ਮਾਨਯੋਗ ਕਮਿਸ਼ਨਰ ਪੁਲਿਸ ਅਮਿ੍ਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਚੱਲ ਰਿਹਾ ਸੀਗਾ, ਉਸ ਤੇ ਕੰਮ ਕਰਦਿਆਂ ਸਾਡੀ ਥਾਣਾ ਇਸਲਾਮਾਬਾਦ ਦੀ ਪੁਲਿਸ ਨੇ ਏਸੀਪੀ ਜਸਪਾਲ ਸਿੰਘ ਹੁਣਾਂ ਦੇ ਨੇਤਰਤਵ ਦੇ ਵਿੱਚ ਇੱਕ ਗੱਡੀ ਚੋਰੀ ਕਰਕੇ ਅੱਗੇ ਵੇਚਣ ਵਾਲੇ ਗਰੋਹ ਦਾ ਜਿਹੜਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਜਿਹੜਾ ਇਸ ਦੇ ਵਿੱਚ ਹੁਣ ਤੱਕ ਅਰੈਸਟ ਕੀਤਾ ਗਿਆ, ਜਿਸ ਦੇ ਵਿੱਚ ਗੁਰੀਸ਼ ਕੁਮਾਰ ਉਰਫ ਗੈਰੀ, ਜੋ ਕਿ ਭਿੱਖੀਵਿੰਡ ਦਾ ਰਹਿਣ ਵਾਲਾ ਹੈ, ਸਾਹਿਬ ਸਿੰਘ ਅ, ਪੁੱਤਰ ਅਵਤਾਰ ਸਿੰਘ, ਇਹ ਖੰਡ ਵਾਲਾ ਛੇਹਰਟਾ ਦਾ ਰਹਿਣ ਵਾਲਾ ਹੈ, ਤੇ ਗੁਰਮੀਤ ਸਿੰਘ ਉਰਫ ਡਿੰਪਲ ਜਿਹੜਾ ਹੈ, ਇਹ ਅ, ਥਾਣਾ ਮੋਹਕਮਪੁਰਾ ਦਾ ਰਹਿਣ ਵਾਲਾ ਹੈ। ਇਸ ਦੇ ਵਿੱਚ ਜਿਹੜੇ ਦੋ ਦੋਸ਼ੀ ਨੇ, ਜਿਹੜੇ ਅ, ਗਰੀਸ਼ ਅਤੇ ਸਾਹਿਬ ਸਿੰਘ, ਇਹਨਾਂ ਦੇ ਉੱਤੇ ਪੁਰਾਣੇ ਮੁਕੱਦਮੇ ਦਰਜ ਨੇ। ਗਰੀਸ਼ ਦੇ ਉੱਤੇ ਛੇ ਮੁਕੱਦਮੇ ਜਿਹੜੇ ਪੁਰਾਣੇ ਅ, ਚੋਰੀ ਦੇ ਅ, ਚੋਰੀ ਦੀਆਂ ਗੱਡੀਆਂ, ਐਨਡੀਪੀਐਸ ਤੇ ਪਲੱਸ ਆਰਮਜ਼ ਐਕਟ ਦੇ ਮੁਕੱਦਮੇ ਜਿਹੜੇ ਇਹਨਾਂ ਦੇ ਦਰਜ ਨੇ। ਇਹਨਾਂ ਅ, ਤਿੰਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਤਿੰਨ ਗੱਡੀਆਂ ਜਿਹੜੀਆਂ ਇਹਨਾਂ ਕੋਲ ਚੋਰੀਸ਼ੁਦਾ ਬਰਾਮਦ ਹੋਈਆਂ ਨੇ, ਜਿਸ ਦੇ ਵਿੱਚ ਇੱਕ ਥਾਰ, ਇੱਕ ਸਕਾਰਪੀਓ ਤੇ ਇੱਕ ਸਵਿਫਟ ਜਿਹੜੀ ਇਹਨਾਂ ਕੋਲ ਬਰਾਮਦ ਹੋਈ ਹੈ। ਜਿਸ ਤੋਂ ਇਸ ਦੀ ਤਫਤੀਸ਼ ਅੱਗੇ ਕੀਤੀ ਗਈ ਤੇ ਜਿਹੜਾ ਸਵਿਫਟ ਦੇ ਉੱਤੇ ਜਿਹੜਾ ਜਾਲੀ ਨੰਬਰ ਲਗਾਇਆ ਸੀਗਾ, ਉਸ ਦੇ ਵਿੱਚ ਜਾਲੀ ਨੰਬਰ ਦੀ ਤਸਦੀਕ ਕਰਦਿਆਂ ਉਸ ਦੇ ਵਿੱਚ ਇਹਨਾਂ ਦੀਆਂ ਜਿਹੜੀਆਂ ਚੈਸੀ ਨੰਬਰ ਤੇ ਜਿਹੜੀਆਂ ਇੰਜਨ ਨੰਬਰ ਆ, ਉਹ ਵੀ ਟੈਂਪਰ ਹੋਣੇ ਪਾਏ ਗਏ ਨੇ। ਉਸ ਤੋਂ ਬਾਅਦ ਜਿਹੜੀ ਇੱਕ ਜਾਲੀ ਆਰਸੀ ਵੀ ਜਿਹੜੀ ਇਸ ਦੇ ਵਿੱਚ ਬਰਾਮਦ ਹੋਈ ਹੈ, ਜਿਸ ਦੇ ਉੱਤੇ ਤਫਤੀਸ਼ ਅੱਗੇ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਹੁਣ ਤੱਕ ਦੋ ਅ, ਲੋਕ, ਪ੍ਰਵੀਨ ਕੁਮਾਰ ਅਤੇ ਗੁਰਵਿੰਦਰ ਸਿੰਘ, ਜਿਹੜੇ ਆ ਵਾਸੀ ਜੀਰਕਪੁਰ ਤੇ ਚੰਡੀਗੜ੍ਹ ਦੇ ਰਹਿਣ ਵਾਲੇ ਨੇ, ਇਹ ਫਿਗਰ ਆਊਟ ਹੋਏ ਨੇ, ਜਿਹੜੇ ਇਸ ਸਿੰਡੀਕੇਟ ਜਾਂ ਇਸ ਜਿਹੜੇ ਗਰੋਹ ਦੇ ਜਿਹੜੇ ਮੁੱਖ ਸਰਗਨਾ ਨੇ। ਉਹਨਾਂ ਦੇ ਆਲਰੇਡੀ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਿਹੜੇ ਮੁਕੱਦਮੇ ਦਰਜ ਨੇ। ਇਸ ਮੁਕੱਦਮੇ ਦੀ ਜਿਹੜੀ ਤਫਤੀਸ਼ ਅੱਗੇ ਕਰਕੇ ਇਹਨਾਂ ਦੋਵਾਂ ਦੋਸ਼ੀਆਂ ਤੱਕ ਵੀ ਪਹੁੰਚ ਕੀਤੀ ਜਾਵੇਗੀ ਤੇ ਇਸ ਸਾਰੇ ਸਿੰਡੀਕੇਟ ਦਾ ਜਿਹੜਾ ਅ, ਅ, ਜਿਹੜਾ ਮਾਮਲਾ, ਇਹਨੂੰ ਅਨਅਰਥ ਕੀਤਾ ਜਾਵੇਗਾ ਤੇ ਇਹਦੇ 'ਚ ਜਿਹੜੇ ਹੋਰ ਵੀ ਦੋਸ਼ੀ ਤੇ ਹੋਰ ਵੀ ਗੱਡੀਆਂ ਜਿਹੜੀਆਂ ਨੇ ਇਹਨਾਂ ਨੇ ਚੋਰੀ ਕਰਕੇ ਅੱਗੇ ਵੇਚੀਆਂ ਗਈਆਂ, ਉਹ ਬਰਾਮਦ ਕੀਤੀਆਂ ਜਾਣਗੀਆਂ।